Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਖਰਕਾਰ ਆ ਗਿਆ ਉਹ ਦਿਨ ਜਦੋਂ ਲਾਲ ਕਿਲਾ ਦੇ ਵਿੱਚ ਭਿਆਨਕ ਪਰਲੋ ਆਵੇਗੀ। ਹਾਲਾਂਕਿ ਸੰਕੇਤ ਬਿਲਕੁਲ ਨੇੜੇ ਨੇ। ਮੀਂਹ ਹਨੇਰੀ ਨੇ ਕੀ ਤਬਾਹੀ ਮਚਾਈ ਹੈ ਲਾਲ ਕਿਲੇ 'ਚ। ਤੇ ਸਾਧ ਸੰਗਤ, ਜਿਸ ਤਰ੍ਹਾਂ ਪੁਰਾਣੇ ਪੁਰਾਤਨ ਗ੍ਰੰਥਾਂ ਦੇ ਵਿੱਚ ਲਾਲ ਕਿਲੇ ਦੇ ਬੰਜਰ ਬਣਨ ਦੀ ਭਵਿੱਖਬਾਣੀ ਵੀ ਜਿਹੜੀ ਹੈ ਉਹ ਤੈਅ ਕੀਤੀ ਹੋਈ ਹੈ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਸਾਰੇ ਵੇਖ ਰਹੇ ਹਾਂ ਕਿ ਭਾਰੀ ਮੀਂਹ ਨੇ ਬੜੀ ਥਾਈਂ ਜਿਹੜਾ ਨੁਕਸਾਨ ਕੀਤਾ ਹੈ, ਬੜੀ ਥਾਈਂ ਜਿਹੜਾ ਹੈ ਨੁਕਸਾਨ ਹੋਇਆ, ਕਈ ਥਾਵਾਂ ਤੇ ਜਿਹੜਾ ਹੈ ਉਹ ਭਿਆਨਕ ਨੁਕਸਾਨ ਹੋਇਆ ਹੈ। ਜੇ ਇੱਕ ਥਾਂ ਦਿੱਲੀ ਜਿੱਥੇ ਲਾਲ ਕਿਲਾ ਕਸ਼ਮੀਰੀ ਗੇਟ ਦਾ ਜਿੰਨਾ ਹਿੱਸਾ ਹੈ, ਉੱਥੇ ਪਾਣੀ ਬਹੁਤ ਤਾਦਾਦ ਦੇ ਵਿੱਚ ਚੜ੍ਹਿਆ ਹੋਇਆ ਹੈ। ਉਸ ਹਿੱਸੇ ਨੂੰ ਜਿਹੜਾ ਹੈ ਟ੍ਰੈਫਿਕ ਪੱਖੋਂ ਕਲੀਅਰ ਕਰ ਦਿੱਤਾ ਹੈ, ਉਹ ਰਸਤਾ ਜਿਹੜਾ ਹੈ ਬੰਦ ਕਰ ਦਿੱਤਾ ਹੈ ਤੇ ਉਹ ਰਸਤੇ ਤੇ ਜਿਹੜੀ ਟ੍ਰੈਫਿਕ ਹੈ ਉਹਨੂੰ ਕੰਟਰੋਲ ਕਰਨ ਦੇ ਲਈ ਉੱਥੋਂ ਪੂਰੀ ਤਰ੍ਹਾਂ ਜੈਮ ਕਰ ਦਿੱਤਾ ਗਿਆ ਤਾਂ ਜੋ ਇਸ ਪਾਣੀ ਦੇ ਵਿੱਚ ਕੋਈ ਵਹਿ ਨਾ ਜਾਵੇ। ਹਾਲਾਂਕਿ ਇੱਦਾਂ ਦੀਆਂ ਵਿਚਾਰਾਂ ਆਪਾਂ ਸਾਰੇ ਵੇਖ ਰਹੇ ਹਾਂ। ਸੋ ਕਹਿਣ ਤੋਂ ਭਾਵ ਇੱਕ ਬੇਨਤੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦੇਵਾਂ ਸਾਧ ਸੰਗਤ ਕਿ ਦਿੱਲੀ ਦੇ ਵਿੱਚ ਲਾਲ ਕਿਲਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਇੰਨਾ ਪਾਣੀ, ਕਿਉਂਕਿ ਨਦੀ ਵੀ ਜਿਹੜੀ ਹੈ ਚੜ੍ਹ ਚੁੱਕੀ ਹੈ, ਯਮੁਨਾ ਵੀ ਚੜ੍ਹ ਚੁੱਕੀ ਹੈ ਤੇ ਆਖਰਕਾਰ ਹਰ ਕੋਈ ਇੱਕ ਗੱਲ ਕਹਿੰਦਾ ਸੀ ਕਿ ਭਿਆਨਕ ਪਰਲੋ ਆਵੇਗੀ ਦਿੱਲੀ ਦੇ ਵਿੱਚ, ਤੇ ਜਿਹੋ ਜਿਹੇ ਹਾਲਾਤ ਇਹ ਬਣ ਜਾਂਦੇ ਨੇ ਉਹੋ ਜਿਹੇ ਹਿਸਾਬ ਨਾਲ ਇਹ ਵੇਖ ਕੇ ਲੱਗਦਾ ਵੀ ਭਿਆਨਕ ਪਰਲੋ ਜਿਹੜੀ ਹੈ ਉਹ ਤਾਂ ਜਦੋਂ ਆਵੇਗੀ ਆਵੇਗੀ, ਪਰ ਆਹ ਭਿਆਨਕ ਪਰਲੋ ਜਿਹੜੀ ਹੈ ਉਹ ਸਾਡੇ ਸਿਰ ਤੇ ਚੜ੍ਹੀ ਹੋਈ ਹੈ। ਸਰਕਾਰਾਂ ਦਿੱਲੀ ਦੇ ਵਿੱਚ ਰਹੀਆਂ, ਸੈਂਟਰ ਗੌਰਮੈਂਟ ਦਿੱਲੀ ਤੋਂ ਚੱਲਦੀ ਹੈ, ਪਰ ਪਾਣੀ ਦੇ ਨਿਕਾਸ ਲਈ ਕੋਈ ਪ੍ਰਬੰਧ ਨਹੀਂ ਕਰ ਸਕੀ। ਇਹ ਹੈਰਾਨੀ ਦੀ ਗੱਲ ਹੈ ਕਿ ਭਾਰੀ ਮੀਂਹ ਪੈਂਦਾ ਤੇ ਲਾਲ ਕਿਲਾ ਪਾਣੀ ਨਾਲ ਭਰ ਜਾਂਦਾ ਹੈ। ਮੈਂ ਕੱਲ੍ਹ ਤਸਵੀਰਾਂ ਵੇਖ ਰਿਹਾ ਸੀ, ਗੁਰਦੁਆਰਾ ਸੀਸਗੰਜ ਸਾਹਿਬ ਦੀ ਜੋ ਪਾਰਕਿੰਗ ਹੈ ਔਰ ਜਿੱਥੇ ਜੋੜਾ ਘਰ ਹੈ, ਜੋੜੇ ਆਪਾਂ ਜਮ੍ਹਾਂ ਕਰਵਾਉਂਦੇ ਹਾਂ, ਉਹ ਥਾਂ ਸਾਰਾ ਜਿਹੜਾ ਹੈ ਪਾਣੀ ਦੇ ਨਾਲ ਭਰ ਚੁੱਕਿਆ ਹੈ। ਪਾਣੀ ਬਹੁਤ ਤਾਦਾਦ ਦੇ ਵਿੱਚ ਉੱਥੇ ਭਰਿਆ ਹੋਇਆ ਹੈ। ਬੜੇ ਮਾੜੇ ਹਾਲਾਤ ਨੇ। ਪਰ ਸਾਧ ਸੰਗਤ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੀਆਂ ਸਰਕਾਰਾਂ ਕਰ ਕੀ ਰਹੀਆਂ ਨੇ, ਸਾਡੀਆਂ ਸਰਕਾਰਾਂ ਨੇ ਹੁਣ ਤੱਕ ਕੀਤਾ ਕੀ ਹੈ।
ਸਾਡੀਆਂ ਸਰਕਾਰਾਂ ਹੁਣ ਤੱਕ ਕਰਦੀਆਂ ਕੀ ਰਹੀਆਂ ਆ? ਸਾਨੂੰ ਸਿਰਫ ਆ ਲਾਲਚ ਦਿੱਤੇ ਗਏ ਤੇ ਹਾਲਾਂਕਿ ਭਿਆਨਕ ਪਰਲੋ ਜਿਹੜੀ ਹੈ ਉਹ ਆਉਣੀ ਹੈ, ਜਦੋਂ ਆਉਣੀ ਉਹ ਸਾਰੀ ਦੁਨੀਆ ਤੇ ਆਉਣੀ ਹੈ, ਉਹ ਇਕੱਲੀ ਦਿੱਲੀ ਤੇ ਨਹੀਂ ਡਿੱਗਣੀ ਜਾਂ ਕਿਸੇ ਇੱਕ ਥਾਂ ਤੇ ਨਹੀਂ ਡਿੱਗਣੀ, ਕਿਸੇ ਵਿਸ਼ੇਸ਼ ਥਾਂ ਤੇ ਨਹੀਂ ਆਉਣੀ, ਉਹ ਤਾਂ ਜਦੋਂ ਆਉਣੀ ਉਹ ਤਾਂ ਤੈਅ ਹੀ ਹੈ। ਪਰ ਜਿਹੜਾ ਹੁਣ ਆਹ ਜਿਹੜਾ ਸਿਸਟਮ ਅਸੀਂ ਵੇਖ ਰਹੇ ਹਾਂ, ਇਹ ਕਿਤੇ ਨਾ ਕਿਤੇ ਸਾਡੀ ਨਾਕਾਮੀ, ਨਾਕਾਮਯਾਬੀ, ਗੈਰ ਜ਼ਿੰਮੇਵਾਰਾਨਾ, ਗੈਰ ਨਾਗਰਿਕਾਵਾਨਾ ਔਰ ਗੈਰ ਜ਼ਿੰਮੇਵਾਰਾਨਾ ਸਰਕਾਰਾਂ ਦੀ ਜਿਹੜੀ ਮਿਹਰਬਾਨੀ ਹੈ ਉਹ ਸਾਡੇ ਸਾਹਮਣੇ ਸਾਨੂੰ ਵਿਖ ਰਹੀ ਹੈ। ਸਾਧ ਸੰਗਤ, ਮੀਂਹ ਹਨੇਰੀ ਨੇ ਬੜੀ ਤਬਾਹੀ ਮਚਾਈ ਬੜੀ ਜਗ੍ਹਾ ਤੇ। ਚਲੋ ਇਹ ਰੱਬ ਦੇ ਰੰਗ ਨੇ, ਇਹਦੇ ਇਹਨੂੰ ਆਪਾਂ ਟਾਰਗੇਟ ਨਹੀਂ ਕਰ ਸਕਦੇ, ਇਹਨੂੰ ਕਹਿ ਨਹੀਂ ਸਕਦੇ ਵੀ ਕਿਉਂ ਕੀਤਾ, ਇਹ ਉਹਦੀ ਮਰਜ਼ੀ ਹੈ। ਪਰ ਇੱਕ ਗੱਲ ਯਾਦ ਰੱਖਿਓ ਵੀ ਲੱਖਾਂ ਲੋਕਾਂ ਦੀ ਜਿਹੜੀ ਜਾਨ ਹੈ ਉਹ ਦਾਅ ਤੇ ਲੱਗੀ ਹੋਈ ਹੈ। ਕਿੰਨੇ ਲੋਕਾਂ ਦੀ ਜਿਹੜੀ ਜਾਨ ਹੈ ਉਹ ਦਾਅ ਤੇ ਲੱਗੀ ਹੋਈ ਹੈ। ਕਿੰਨੇ ਲੋਕ ਨੇ ਜਿਹੜੇ ਉਹ ਇਸ ਵਕਤ ਖਤਰੇ ਦੇ ਨਾਲ ਜੂਝ ਰਹੇ ਨੇ। ਸਾਧ ਸੰਗਤ, ਕਿੰਨੇ ਲੋਕ ਨੇ, ਤੁਸੀਂ ਖੁਦ ਇਸ ਗੱਲ ਨੂੰ ਨੋਟ ਕਰ ਸਕਦੇ ਹੋ, ਵੇਖ ਸਕਦੇ ਹੋ ਕਿ ਆਖਰ ਜੇਕਰ ਇਹ ਪਾਣੀ ਵੱਧ ਜਾਂਦਾ ਤਾਂ ਦਿੱਲੀ ਦੇ ਉਹਨਾਂ ਲੋਕਾਂ ਨੂੰ ਕਿੰਨਾ ਮੁਸ਼ਕਲ ਹੋਏਗੀ, ਕਿੰਨੇ ਲੋਕ ਮੁਸ਼ਕਲ ਦੇ ਵਿੱਚ ਘਿਰ ਜਾਣਗੇ, ਕਿੰਨੇ ਲੋਕਾਂ ਦੀ ਜਾਨ ਜਾ ਸਕਦੀ ਹੈ। ਪਰ ਇੱਕ ਗੱਲ ਯਾਦ ਰੱਖਿਓ ਵੀ ਸਾਡੇ ਲੋਕਾਂ ਦੀ ਨਾਕਾਮੀ ਵੀ ਹੈ ਇਹਦੇ ਵਿੱਚ, ਇਹ ਗੱਲ ਸਾਫ਼ ਹੈ, ਸਾਡੇ ਲੋਕ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਜਿਹੜਾ ਹੈ ਉਹ ਮੰਨਣ ਦੇ ਲਈ ਤਿਆਰ ਹੈ ਨਹੀਂ ਵੀ ਹਾਂ ਸਾਡੀ ਨਾਕਾਮੀ ਹੈ। ਚਲੋ ਇੱਕ ਗੱਲ ਵੱਖਰੀ ਹੈ, ਪਰ ਕਦੇ ਇਹ ਉਹ ਸਮਾਂ ਜਿਹੜਾ ਹੈ ਲੰਘਿਆ ਜਿਹਦੇ ਵਿੱਚ ਸ਼ਾਇਦ ਕੱਚਾ ਸਭ ਕੁਝ ਹੁੰਦਾ ਸੀ, ਪਰ ਉਸ ਵਕਤ ਲੋਕਾਂ ਕੋਲੇ ਪ੍ਰਬੰਧ ਬਹੁਤ ਸੀ, ਲੋਕ ਆਪਣੇ ਦਿਮਾਗ ਦਾ ਇਸਤੇਮਾਲ ਕਰਦੇ ਸੀ। ਪਰ ਅੱਜ ਕੱਲ੍ਹ ਲੋਕਾਂ ਕੋਲੇ ਦਿਮਾਗ ਦਾ ਇਸਤੇਮਾਲ ਜਿਹੜਾ ਹੈ ਬਹੁਤ ਘੱਟ ਹੈ। ਲੋਕ ਆਪਣੇ ਦਿਮਾਗ ਦਾ ਇਸਤੇਮਾਲ ਜਿਹੜਾ ਹੈ ਬਹੁਤ ਜ਼ਿਆਦਾ ਘੱਟ ਕਰ ਰਹੇ ਨੇ। ਚਲੋ ਇਹ ਵੀ ਗੱਲ ਵੱਖਰੀ ਰਹਿ ਗਈ, ਪਰ ਇੱਕ ਗੱਲ ਹੈ ਵੀ ਸਰਕਾਰਾਂ ਨੇ ਕੀ ਕੀਤਾ ਹੁਣ ਤੱਕ? ਸਰਕਾਰਾਂ ਇੱਕ ਵਧੀਆ ਐਸਾ ਜੈਨੂਅਨ ਕੰਮ ਨਹੀਂ ਕਰ ਸਕੀਆਂ ਜਿਹਦੇ ਕਰਕੇ ਅਸੀਂ ਇਸ ਤਬਾਹੀ ਤੋਂ ਬਚ ਸਕੀਏ। ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਵੀ ਬੇਨਤੀਆਂ ਕੀਤੀਆਂ ਸੀ ਵੀ ਜੇਕਰ ਸਾਡੇ ਤੇ ਕੋਈ ਆਫਤ ਆਉਂਦੀ ਹੈ, ਸਰਕਾਰ ਸਿਰਫ ਮੁਆਵਜ਼ਾ ਦੇ ਸਕਦੀ ਹੈ, ਸਿਰਫ ਮੁਆਵਜ਼ਾ ਦੇਣ ਤੱਕ ਸੀਮਤ ਹੈ ਤੇ ਉਸ ਮੁਆਵਜ਼ੇ ਦੇ ਨਾਲ ਅਸੀਂ ਇੱਕ ਜ਼ਿੰਦਗੀ ਨਹੀਂ ਖਰੀਦ ਸਕਦੇ। ਸਰਕਾਰ ਨੂੰ ਪਹਿਲਾਂ ਕੋਈ ਪ੍ਰਬੰਧ ਕਰਕੇ ਰੱਖਣੇ ਚਾਹੀਦੇ ਨੇ। ਹੁਣ ਤੁਸੀਂ ਵੇਖੋ ਵੀ ਇੱਕ ਆਧਾਰ ਕਾਰਡ ਤੇ ਪੰਦਰਾਂ ਬੂਟੇ ਫ੍ਰੀ ਮਿਲ ਰਹੇ ਨੇ, ਕਹਿੰਦੇ ਵੀ ਕੁਛ ਸਮੇਂ ਲਈ ਫ੍ਰੀ ਨੇ, ਪਰ ਸਰਕਾਰ ਨੇ ਦਰਖਤ ਲਾਉਣ ਦੇ ਵਿੱਚ ਕਿੰਨਾ ਵੱਡਾ ਯੋਗਦਾਨ ਪਾਇਆ, ਕਦੇ ਸੋਚਿਆ ਵੀ ਲੋਕਾਂ ਨੂੰ ਆਫਰ ਦੇਤਾ ਵੀ ਤੁਸੀਂ ਦਰਖਤ ਲਾਓ, ਪਰ ਸਰਕਾਰ ਨੇ ਕੋਈ ਉਪਰਾਲਾ ਕੀਤਾ? ਪਿੰਡਾਂ ਦੇ ਸਰਪੰਚਾਂ ਨੂੰ ਇਹ ਕਹੋ ਵੀ ਆਪਣੇ ਪਿੰਡ ਦੇ ਵਿੱਚ ਤੁਸੀਂ ਇੰਨੇ ਦਰਖਤ ਲਾਉਣੇ ਨੇ, ਇਨਸਾਨੀਅਤ ਨੂੰ ਸਮਝਦੇ ਹੋਏ ਲਾਉਣੇ ਨੇ, ਉਹਨਾਂ ਦੀ ਦੇਖਭਾਲ ਵੀ ਕਰਨੀ ਹੈ। ਇੱਕ ਇੱਕ ਟੈਂਕੀ ਪਿੰਡਾਂ ਨੂੰ ਦਿੱਤੀ ਜਾਵੇ ਵੀ ਇਹ ਪਾਣੀ ਇਹ ਦਰਖਤਾਂ ਨੂੰ ਲੱਗੇਗਾ ਇਸ ਟੈਂਕੀ ਰਾਹੀਂ। ਕਿੰਨੇ ਦਰਖਤ ਲੱਗਣ, ਕਿੰਨੀ ਗਰਮੀ ਦਾ ਪ੍ਰਕੋਪ ਘਟੇ, ਬਾਰਿਸ਼ ਹੜ੍ਹ ਜਿਹੜੇ ਨੇ ਉਹਦੇ ਨਾਲ ਕੰਟਰੋਲ ਹੋਣਗੇ ਜਿੰਨੇ ਦਰਖਤ ਲੱਗਣਗੇ, ਅਤੇ ਤਾਪਮਾਨ ਜਿਹੜਾ ਹੈ ਤੇਜ਼ੀ ਦੇ ਨਾਲ ਘਟੇਗਾ। ਹੁਣ ਜਿਵੇਂ ਵੱਧ ਰਿਹਾ ਨਾ, ਉਵੇਂ ਹੀ ਘਟਣਾ ਸ਼ੁਰੂ ਹੋ ਜਾਏਗਾ ਜਿੰਨੇ ਦਰਖਤ ਲੱਗਣ ਜਾ ਲੱਗ ਜਾਣਗੇ। ਪਰ ਨਹੀਂ, ਸਰਕਾਰਾਂ ਨੇ ਉਹ ਉਪਰਾਲਾ ਸਾਨੂੰ ਲੋਲੀਪੋਪ ਦੇਤਾ ਵੀ ਤੁਸੀਂ ਲਓ ਜੀ, ਤੁਸੀਂ ਪੰਦਰਾਂ ਬੂਟੇ ਲਾਓ, ਤੁਸੀਂ ਲਾਓ। ਹਾਲਾਂਕਿ ਹੁਣ ਇੱਕ ਬੰਦਾ ਜਿਹੜਾ ਬੂਟੇ ਲਾ ਲੇਗਾ, ਪਰ ਉਹਨਾਂ ਦੀ ਸਾਂਭ ਸੰਭਾਲ ਕੌਣ ਕਰੇਗਾ? ਜੇਕਰ ਸਰਕਾਰਾਂ ਇਹੋ ਜਿਹੇ ਪੱਧਰ 'ਤੇ ਕੰਮ ਕਰਨਗੇ, ਜਿਹੜੇ ਲੋਕ ਅਹੁਦੇਦਾਰ ਚੁਣੇ ਗਏ ਨੇ ਉਹ ਬੂਟੇ ਲਾਉਣਗੇ ਵੀ ਅਤੇ ਸਾਂਭ ਸੰਭਾਲ ਵੀ ਕਰਨਗੇ। ਸਾਧ ਸੰਗਤ, ਇਹ ਸਾਨੂੰ ਚੀਜ਼ਾਂ ਜਿਹੜੀਆਂ ਨੇ ਵਿਚਾਰਨੀਆਂ ਪੈਣਗੀਆਂ। ਹਾਲਾਂਕਿ ਗਲੋਬਲ ਵਾਰਮਿੰਗ ਜਿਹੜੀ ਹੈ ਉਹ ਬਹੁਤ ਵੱਧ ਚੁੱਕੀ ਹੈ। ਜੇ ਇਹ ਨਾ ਕੰਟਰੋਲ ਵਿੱਚ ਆਈ ਤਾਂ ਵੇਖਿਓ ਵੀ ਹਾਲਾਤ ਇੱਦੋਂ ਵੀ ਮਾੜੇ ਹੋ ਜਾਣਗੇ। ਪਰ ਇੱਕ ਗੱਲ ਯਾਦ ਰੱਖਿਓ ਵੀ ਅੱਜ ਦਿੱਲੀ ਦੇ ਵਿੱਚ ਪਾਣੀ ਹੈ ਅਤੇ ਉਹ ਪਾਣੀ ਇੰਨਾ ਜ਼ਿਆਦਾ ਬਾਰਿਸ਼ ਦੇ ਨਾਲ ਹੋਇਆ ਅਤੇ ਨਾਲ ਹੀ ਜੇ ਆਪਾਂ ਵੇਖੀਏ ਵੀ ਸਰਕਾਰ ਦੀ ਨਾਕਾਮੀ ਸਾਹਮਣੇ ਆ ਗਈ। ਮੈਂ ਇਹ ਨਹੀਂ ਕਹਿੰਦਾ ਵੀ ਜਿਹੜੀ ਮਰਜ਼ੀ ਸਰਕਾਰ ਉੱਥੇ ਕੋਈ ਮਰਜ਼ੀ ਹੈ, ਪਰ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਜੋ ਅੱਜ ਜਿਹੜਾ ਹੈ ਕੀਤਾ ਜਾ ਰਿਹਾ। ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੋਣਾ ਚਾਹੀਦਾ, ਲੋਕਾਂ ਦੀ ਜਾਨ ਦੀ ਘੱਟੋ ਘੱਟ ਪਰਵਾਹ ਕਰੋ, ਕਿੰਨੇ ਲੋਕ ਮਰਨਗੇ। ਹਾਲਾਂਕਿ ਦੇਖੋ ਦਿੱਲੀ ਵਿੱਚ ਨਹੀਂ, ਦਿੱਲੀ ਦੇ ਆਸੇ-ਪਾਸੇ, ਦਿੱਲੀ ਦੇ ਨਾਲ ਲੱਗਦੇ ਜਿਹੜੇ ਹੋਰ ਇਲਾਕੇ ਨੇ ਅਤੇ ਉਹਨਾਂ ਸਾਡੇ ਵੱਲ ਵੀ ਜਿਹੜਾ ਪਾਣੀ ਦਾ ਨਿਕਾਸ ਹੋ ਸਕਦਾ, ਇਹ ਜ਼ਰੂਰ ਸਾਨੂੰ ਸੋਚਣਾ ਚਾਹੀਦਾ। ਅਤੇ ਉਹ ਸਮਾਂ ਜਿਹੜਾ ਯਾਦ ਆ ਜਾਂਦਾ ਵੀ ਜਿਹੜੀ ਪਰਲੋ ਹੈ ਨਾ ਉਹ ਆਉਣੀ, ਪਰ ਕਿਤੇ ਨਾ ਕਿਤੇ ਸ਼ਾਇਦ ਪਾਣੀ ਰਾਹੀਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਇਹ ਕਦੇ ਸੋਚਿਆ ਨਹੀਂ ਹੈ। ਹਲੇ ਵੀ ਵੇਲਾ ਜਾਗੋ, ਆਪਾਂ ਆਪਣੇ ਪੱਧਰ 'ਤੇ ਕੋਈ ਪ੍ਰਬੰਧ ਕਰੀਏ। ਜੇ ਸਰਕਾਰਾਂ ਨਹੀਂ ਕਰਦੇ, ਸਰਕਾਰਾਂ ਦੇ ਕੰਨ ਖਿੱਚੋ, ਪਰ ਉਹਨੂੰ ਭਾਈ ਵੀ ਤੁਸੀਂ ਪ੍ਰਬੰਧ ਕਰਕੇ ਦਿਓ ਸਾਨੂੰ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਕਿੱਥੇ ਜਾਣ ਲੋਕ, ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।